ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਅੱਜ ਇੱਥੇ ਅਸੀਂ ਡੀਐਮਸੀ 'ਚ ਹੈਗੇ ਆ। ਇਹਨਾਂ ਨੇ ਔਰਗਨ ਡੋਨੇਸ਼ਨ ਡੇ ਸੈਲੀਬ੍ਰੇਟ ਕੀਤਾ ਹੈ ਤੇ 13 ਨੂੰ ਅਸੀਂ ਆਪਣੇ ਗਵਰਨਮੈਂਟ ਫੈਸਿਲਿਟੀਜ਼ 'ਚ ਇੱਕ ਔਰਗਨ ਡੋਨੇਸ਼ਨ ਡੇ ਸੈਲੀਬ੍ਰੇਟ ਕੀਤਾ ਸੀ। ਤੇ ਮੈਂ ਲੋਕਾਂ ਨੂੰ ਇਹੀ ਬਸ ਤੁਹਾਡੇ ਮਾਧਿਅਮ 'ਚ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਵੀ ਇਹ ਬਹੁਤ ਇੱਕ ਨੋਬਲ ਕਾਜ਼ ਹੈ ਤੇ ਇਸ ਲਈ ਮਤਲਬ ਅੱਗੇ ਆਉਣ with full motivation and dedication ਔਰ ਜਿਹੜੀ ਕਿ ਸਾਡੀ ਸਾਈਟ ਹੈ, ਉੱਥੇ ਆਪਣੇ ਆਪ ਨੂੰ ਰਜਿਸਟਰ ਕਰਨ ਫॉर ਔਰਗਨ ਡੋਨੇਸ਼ਨ। ਤੇ ਜਿਵੇਂ ਕਿ ਅੱਜ ਤੁਸੀਂ ਸਾਰਿਆਂ ਨੇ ਸੁਣਿਆ ਕਿ ਇੱਕ ਲਾਈਫ ਨਾ ਇੱਕ ਬੰਦਾ ਅੱਠ ਲਾਈਫਸ ਬਚਾ ਸਕਦਾ ਹੈ ਅੱਠ ਔਰਗਨਸ ਡੋਨੇਟ ਕਰਕੇ। ਸੋ ਇਹੀ ਰਿਕੁਐਸਟ ਹੈ ਕਿ ਇਸ ਨੋਬਲ ਕਾਜ਼ ਲਈ ਅੱਗੇ ਆਓ ਔਰ ਆਪਣਾ ਔਰਗਨ ਡੋਨੇਸ਼ਨ ਪਲੇਜ ਕਰੋ।
ਜਿਨ੍ਹਾਂ ਨੇ ਡਿਸੀਜ਼ਡ ਡੋਨੇਸ਼ਨਸ ਹੋਈਆਂ, ਉਹਨਾਂ ਦੀ ਫੈਮਿਲੀਜ਼ ਨੂੰ ਬੁਲਾ ਕੇ ਫੈਸਿਲਿਟੇਟ ਕੀਤਾ। ਤੇ ਅਸੀਂ ਚਾਹੁੰਦੇ ਸੀ ਕਿ ਡਾਕਟਰਸ ਤੇ ਡਾਕਟਰ ਫਰਟਰਨਿਟੀ ਜਿਹੜੀ ਹੈ ਤੇ ਐਂਡ ਲੋਕਲ ਜਿਹੜੇ ਇੱਥੋਂ ਦੇ ਸਟੂਡੈਂਟਸ ਹੈ ਤੇ ਹੋਰ ਪੇਸ਼ੈਂਟਸ ਹੈ, ਉਹਨਾਂ ਨੂੰ ਸਭ ਨੂੰ ਪਤਾ ਲੱਗੇ ਕਿ ਇਹ ਡਿਸੀਜ਼ਡ ਡੋਨੇਸ਼ਨ ਹੈ ਕੀ ਚੀਜ਼ ਤੇ ਕਿਸ ਤਰ੍ਹਾਂ ਕਿ ਇੱਕ ਬ੍ਰੇਨ ਸਟੈਮ ਡੈਡ ਆਦਮੀ ਮਰਨ ਤੋਂ ਬਾਅਦ ਵੀ ਅੱਠ ਜਾਨਾਂ ਬਚਾ ਸਕਦਾ ਆ, ਦੋ ਕਿਡਨੀਜ਼, ਇੱਕ ਲਿਵਰ, ਦੋ ਲੰਗਸ, ਇੱਕ ਹਾਰਟ, ਪੈਨਕ੍ਰੀਆਸ ਦਾਨ ਦੇ ਕੇ ਲੋਕਾਂ ਦੇ ਵਿੱਚ ਲੋਕਾਂ ਨੂੰ ਨਵੀਂ ਜ਼ਿੰਦਗੀ ਦੇ ਸਕਦਾ ਆ। ਸੋ ਅੱਜ ਅਸੀਂ ਉਹ ਇੱਕ ਅਵੇਅਰਨੈਸ ਐਕਟੀਵਿਟੀ ਕਰਾਈ ਹੈ ਤਾਂ ਕਿ ਜੋ ਮਿਥਸ ਨੇ ਕਿ ਕਿਤੇ ਆਰਗਨਸ ਗਲਤ ਮਿਸਯੂਜ਼ ਨਾ ਹੋਣ, ਕਿਤੇ ਵਿਕਣ ਨਾ, ਇਹ ਮਿਥਸ ਤੋੜਨਾ ਚਾਹੁੰਦੇ ਹਾਂ ਤੇ ਪੰਜਾਬ ਨੂੰ ਅਸੀਂ, ਪੰਜਾਬ ਦੇ ਲੋਕਾਂ ਨੂੰ ਇਸ ਬਾਰੇ ਅਵੇਅਰ ਕਰਾਉਣਾ ਚਾਹੁੰਦੇ ਹਾਂ ਕਿ ਇਹ ਇੱਕ ਬਹੁਤ ਪੁੰਨ ਦਾਨ ਦਾ ਕੰਮ ਹੈ ਕਿ ਮਰਦੇ ਵਿਅਕਤੀ ਨੂੰ ਤਾਂ, ਮਰੇ ਵਿਅਕਤੀ ਨੂੰ ਤਾਂ ਆਪਾਂ ਸਾੜ ਦੇਣਾ, ਉਹਦੇ ਅੰਗ ਵੀ ਸੜ ਜਾਣੇ ਨੇ, ਸਵਾਹ ਬਣ ਜਾਣੇ ਆ। ਜੇ ਉਹੀ ਅੰਗ ਅੱਠ ਜਾਨਾਂ ਬਚਾ ਜਾਣ, ਉਹ ਜ਼ਿਆਦਾ ਬਿਹਤਰ ਹੈ। ਐਂਡ ਆਪਾਂ ਇਹੀ ਅਵੇਅਰਨੈਸ ਕ੍ਰੀਏਟ ਕਰਾਉਣੀ ਹੈ ਕਿ ਮੈਕਸਿਮਮ ਲੋਕ ਪਲੇਜ ਕਰਨ ਕਿ ਮੈਂ ਕੰਸੈਂਟ ਦਿੰਦਾ ਆ ਕਿ ਮੈਂ ਆਪਣੇ ਮਰਨ ਤੋਂ ਬਾਅਦ ਆਪਣੇ ਆਰਗਨਸ ਡੋਨੇਟ ਕਰਨਾ ਚਾਹੁੰਦਾ ਹਾਂ।
ਇੱਕ ਬੋਡੀ ਤੋਂ ਆਪਾਂ ਕਿੰਨੇ ਔਰਗਨ ਲੈ ਸਕਦੇ ਹਾਂ?
ਆਪਾਂ ਅੱਠ ਆਰਗਨਸ ਲੈ ਸਕਦੇ ਹਾਂ। ਬਾਕੀ ਟਿਸ਼ੂਜ਼ ਹੁੰਦੇ, ਜਿਵੇਂ ਦੋ ਕੋਰਨੀਆ ਹੋ ਗਏ, ਕਾਰਟਿਲੇਜਸ ਤੇ ਸਕਿਨ ਗ੍ਰਾਫਟਸ ਵਗੈਰਾ, ਉਹ ਅਲੱਗ ਹੈਗੇ ਆ। ਅੱਠ ਮੇਨ ਆਰਗਨਸ ਲੈ ਸਕਦੇ ਹਾਂ।
ਅੱਜ ਦਇਆਨੰਦ ਮੈਡੀਕਲ ਕਾਲਜ ਐਂਡ ਹਸਪੀਟਲ ਲੁਧਿਆਣਾ ਦੇ ਵਿੱਚ ਔਰਗਨ ਡੋਨੇਸ਼ਨ ਅਵੇਅਰਨੈਸ ਪ੍ਰੋਗਰਾਮ ਅਸੀਂ ਅੱਜ ਕੀਤਾ ਤੇ ਇਹਦੇ ਵਿੱਚ ਆਹੀ ਸਾਡੇ ਚੀਫ ਗੈਸਟ ਸੀਗੇ ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਤੇ ਜਿਹੜੇ ਸੋਟੋ ਦੇ ਨੋਡਲ ਆਫੀਸਰ ਹੈ ਡਾਕਟਰ ਗਗਨੀਨ ਸੰਧੂ, ਉਹਨਾਂ ਨੇ ਸਾਨੂੰ ਜਾਗਰੂਕ ਕੀਤਾ। ਸਾਰਾ ਹਾਲ ਭਰਿਆ ਪਿਆ ਸੀ। ਸਭ ਨੂੰ ਇਹੀ ਚੀਜ਼ ਇੱਕ ਕਹਿਣ ਨੂੰ ਮਿਲੀ ਕਿ ਔਰਗਨ ਡੋਨੇਸ਼ਨ ਇੱਕ ਬਹੁਤ ਜ਼ਰੂਰੀ ਚੀਜ਼ ਹੈ, ਕਿਉਂਕਿ ਇੱਕ ਬਾਡੀ ਜਦੋਂ ਆਪਾਂ ਡੋਨੇਟ ਕਰਦੇ ਹਾਂ ਔਰਗਨਸ, ਉਹਦੇ ਨਾਲ ਅੱਠ ਜਾਨਾਂ ਨੂੰ ਅੱਠ ਨਵੀਆਂ ਜ਼ਿੰਦਗੀਆਂ ਮਿਲਦੀਆਂ। ਸੋ ਅੱਜ ਅਸੀਂ ਜਿਹੜੇ ਸਾਡੇ ਲੋਕਾਂ ਨੇ ਔਰਗਨ ਡੋਨੇਟ ਕੀਤੇ, ਜਿਨ੍ਹਾਂ ਨੇ ਇੱਕ ਬਹੁਤ ਹਿੰਮਤ ਵਾਲਾ ਕੰਮ ਹੈ, ਅਸੀਂ ਵੀ ਡਰ ਜਾਂਦੇ ਕਈ ਵਾਰ ਕਿ ਜੀ ਔਰਗਨ ਡੋਨੇਟ ਕਰਤਾ, ਪਤਾ ਨਹੀਂ ਕੀ ਹੋਏਗਾ। ਤੇ ਜਿਹੜੇ ਪਰਿਵਾਰਾਂ ਨੇ ਔਰਗਨ ਡੋਨੇਟ ਕੀਤੇ, ਉਹਨਾਂ ਨੂੰ ਅਸੀਂ ਅੱਜ ਸਨਮਾਨਿਤ ਕੀਤਾ, ਕਿਉਂਕਿ ਮੈਂ ਸਮਝਦਾ ਉਹੀ ਰੀਅਲ ਹੀਰੋਜ਼ ਹੈ। ਬਾਕੀ ਤਾਂ ਆਪਾਂ ਠੀਕ ਹੈ ਕੰਮ ਕੁਮ ਕਰਦੇ ਰਹਿੰਦੇ, ਜੋ ਵੀ ਕਰਦੇ ਹਾਂ, ਪਰ ਰੀਅਲ ਹੀਰੋਜ਼ ਉਹੀ ਉਹੀ ਹੁੰਦੇ ਹੈ ਜਿਹੜੇ ਕਿ ਆਪਣੇ ਪਰਿਵਾਰ 'ਚੋਂ ਕੋਈ ਬੰਦਾ ਜਾ ਰਿਹਾ, ਬ੍ਰੇਨ ਡੈਡ ਹੈ ਜਿਹੜਾ, ਉਹ ਸਰਕਾਰ ਵੱਲੋਂ ਅਲਾਊਡ ਹੈ ਤੇ ਉਹਨਾਂ ਦੇ ਜਿਹੜੇ ਔਰਗਨਸ ਹੈ ਉਹਨਾਂ ਨੇ ਡੋਨੇਟ ਕੀਤੇ। ਇੱਕ ਦਾ ਬੱਚਾ ਮੇਰੇ ਖਿਆਲ 25 ਸਾਲ ਦਾ ਸੀ, ਉਹਨਾਂ ਨੇ ਵੀ ਇੱਕ ਫੈਸਲਾ ਕੀਤਾ। ਬਹੁਤ ਮੁਸ਼ਕਲ ਫੈਸਲਾ ਹੈ, ਆਪਾਂ ਨੂੰ ਕਰਨ ਤੇ ਆਏਗਾ ਤਾਂ ਪਤਾ ਚੱਲਦਾ ਹੈ। ਬਹੁਤ ਮੁਸ਼ਕਲ ਫੈਸਲਾ ਹੈ ਕਿ ਸਾਡਾ ਬੱਚਾ ਜਾਂ ਕੋਈ ਵੀ ਪਰਿਵਾਰ ਦਾ ਜਿਹੜਾ ਮੈਂਬਰ ਹੈ, ਉਹ ਬ੍ਰੇਨ ਡੈਡ ਹੋ ਗਿਆ, ਡਾਕਟਰਸ ਨੇ ਕਿਹਾ ਤਾਂ ਕਿ ਬ੍ਰੇਨ ਡੈਡ ਹੈ ਤੇ ਉਹਦੇ ਔਰਗਨਸ ਅਸੀਂ ਡੋਨੇਟ ਕਰਨੇ ਹੈ। ਪਰ ਇੱਕ ਚੀਜ਼ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਕਹਿਣਾ ਚਾਹੂੰਗਾ ਕਿ ਔਰਗਨ ਡੋਨੇਸ਼ਨ ਇੱਕ ਬਹੁਤ ਹੀ ਨੇਕ ਕੰਮ ਹੈ ਤੇ ਜਿਹੜੀ ਵੀ ਕੋਈ ਵੀ ਆਪਾਂ ਸਮਝਦੇ, ਅਸੀਂ ਪੂਰੇ ਸੰਸਕਾਰ ਦੇ ਨਾਲ ਬੋਡੀ ਨੂੰ ਇੱਥੇ ਹਸਪੀਟਲ ਤੋਂ ਅੱਗੇ ਰਵਾਨਾ ਕਰਦੇ ਹਾਂ। ਟੋਟਲ ਜਿੰਨੇ ਰਿਚੁਅਲਸ ਹੈ ਸਾਰੇ ਆਬਜ਼ਰਵ ਕਰੀਦੇ ਹੈ, ਜਿਹਦੇ ਜੋ ਜੋ ਧਰਮ ਹੈ ਉਹਦੇ ਹਿਸਾਬ ਸਿਰ ਕਰਦੇ ਹਾਂ। ਬਾਡੀ ਇਹ ਬਿਲਕੁਲ ਬਰਕਰਾਰ ਪ੍ਰੋਪਰ ਤਰੀਕੇ ਨਾਲ ਭੇਜੀ ਜਾਂਦੀ ਹੈ ਤੇ ਸਟਿਚ ਕਰਕੇ ਪ੍ਰੋਪਰ ਹੁੰਦਾ ਸਾਰਾ।
ਤੇ ਹੋਰਾਂ ਪਰਿਵਾਰਾਂ ਨੂੰ ਕੀ ਮੈਸੇਜ ਦਿਓਗੇ?
ਸਾਰੇ ਪਰਿਵਾਰਾਂ ਨੂੰ ਇਹੀ ਮੈਸੇਜ ਹੈ ਕਿ ਔਰਗਨ ਡੋਨੇਸ਼ਨ ਆਪਾਂ ਕਰੀਏ, ਕਿਉਂਕਿ ਇਸ ਤੋਂ ਬੜਾ ਪੁੰਨ ਤਾਂ ਕੋਈ ਨਹੀਂ ਹੈ ਮੇਰਾ ਖਿਆਲ। ਅੱਜ ਜਿਹੜਾ ਰੋਲ ਪਲੇ ਆਪਾਂ ਦੇਖਿਆ, ਉਹਦੇ 'ਚੋਂ ਕਹਿੰਦੇ ਜੀ ਤੁਸੀਂ ਕਾਰ ਚਲਾ ਰਹੇ ਹੋ, ਆਹ ਕਰ ਰਹੇ ਹੋ, ਪਰ ਔਰਗਨ ਦੀ ਤਾਂ ਕੀਮਤ ਨਹੀਂ ਨਾ ਹੈ। ਜਿਹੜਾ ਬੰਦਾ ਕੋਈ ਅੰਨ੍ਹਾ ਹੈ, ਉਹਨੂੰ ਅੱਜ ਦਿਖਣ ਲੱਗ ਜਾਂਦਾ ਹੈ ਤੇ ਤੁਸੀਂ ਦੇਖ ਲਓ ਵੀ ਉਹਦੀ ਲਾਈਫ ਹੀ ਚੇਂਜ ਹੋ ਜਾਂਦੀ ਹੈ। ਅੱਜ ਤੁਸੀਂ 4-4 ਘੰਟੇ ਲਈ ਵੀ ਅੱਖਾਂ ਬੰਦ ਕਰਕੇ ਸੋਚੋ ਤੇ ਕੀ ਹਾਲ ਹੋਏਗਾ, ਬਿਲਕੁਲ ਹੀ ਆਪਾਂ ਗਵਾਚ ਜਾਂਦੇ ਹਾਂ।
ਸਰ, ਕਈ ਤਾਂ ਦੇਣ ਨੂੰ ਤਿਆਰ ਹੁੰਦੇ ਪਰ ਉਹਨੂੰ ਰਾਹ ਨਹੀਂ ਲੱਭਦਾ ਵੀ ਕਿੱਦਾਂ ਦੇਈਏ।
ਨਹੀਂ, ਰਾਹ ਹੈਗਾ ਇੱਥੇ, ਤੁਸੀਂ ਆਓ ਸਾਡੇ ਕੋਲ। ਦਿਆਨੰਦ ਮੈਡੀਕਲ ਕਾਲਜ ਐਂਡ ਹਸਪੀਟਲ ਹਮੇਸ਼ਾ ਤਿਆਰ ਹੈ ਔਰਗਨ ਡੋਨੇਸ਼ਨ ਦੇ ਲਈ। ਤੁਸੀਂ ਜਦੋਂ ਮਰਜ਼ੀ ਆਓ, ਤੁਹਾਨੂੰ ਰਜਿਸਟਰ ਕੀਤਾ ਜਾਏਗਾ। ਅਸੀਂ ਤਾਂ ਕਹਿੰਦੇ ਲੋਕਾਂ ਨੂੰ, ਸਾਡੇ ਕੈਂਪ ਲਗਾਉਂਦੇ ਡਾਕਟਰ ਗੌਤਮ, ਡਾਕਟਰ ਗੁਰਸਾਗਰ, ਹੋਰ ਸਾਰੇ ਜਿੰਨੇ ਸਾਡੇ ਟਰਾਂਸਪਲਾਂਟ ਟੀਮ ਦੇ ਮੈਂਬਰਸ ਹੈਗੇ, ਡਾਕਟਰਸ ਹੈਗੇ, ਉਹ ਕੈਂਪ ਲਗਾਉਂਦੇ ਲੋਕਾਂ ਨੂੰ ਜਾਗਰੂਕ ਕਰਨ ਲਈ। ਐਸੀ ਚੀਜ਼ ਹੈ, ਸੋ ਕੋਈ ਦਿੱਕਤ ਨਹੀਂ ਹੈ। ਤੁਸੀਂ ਲੋਕਾਂ ਨੂੰ ਤੱਕ ਇਹ ਮੈਸੇਜ ਜ਼ਰੂਰ ਦਿਓ ਕਿ ਡੀਐਮਸੀ ਦੇ ਵਿੱਚ ਔਰਗਨ ਡੋਨੇਸ਼ਨ ਬਹੁਤ ਆਸਾਨ ਹੈ, ਤੁਸੀਂ ਆਓ, ਰਜਿਸਟਰ ਆਪਣੇ ਆਪ ਨੂੰ ਕਰਾਓ। ਅਸੀਂ ਹੋਰ ਜਿਹੜੇ ਧਾਰਮਿਕ ਸੰਸਥਾਵਾਂ ਉੱਥੇ ਵੀ ਜਾ ਜਾ ਕੇ ਅਸੀਂ ਕਹਿੰਦੇ ਹਾਂ ਤੇ ਉਹ ਲੋਕ ਬੜੇ ਉੱਥੇ ਪਿੱਛੇ ਅਸੀਂ ਇੱਕ ਜਗ੍ਹਾ ਕੈਂਪ ਤੇ ਕੀਤਾ ਸੀਗਾ, ਉਹ ਰਿਲੀਜੀਅਸ ਜਗ੍ਹਾ ਹੀ ਸੀ ਤੇ ਉੱਥੇ 76 ਲੋਕਾਂ ਨੇ ਰਜਿਸਟਰ ਕੀਤਾ ਆਪਣੇ ਆਪ ਨੂੰ। ਸੋ ਅਸੀਂ ਹੈਗੇ ਤਿਆਰ, ਡੀਐਮਸੀ ਹਮੇਸ਼ਾ ਤਿਆਰ ਹੈ ਔਰਗਨ ਡੋਨੇਸ਼ਨ ਲਈ, ਤੁਸੀਂ ਕਰੋ। ਸਾਡਾ ਟਰਾਂਸਪਲਾਂਟ ਪ੍ਰੋਗਰਾਮ ਬੜਾ ਸਟਰੋਂਗ ਹੋਈ ਜਾ ਰਿਹਾ ਦਿਨ ਪਰ ਦਿਨ। ਅਸੀਂ ਲਿਵਰ ਕਰ ਰਹੇ ਹਾਂ, ਕੋਰਨੀਆ ਕਰ ਰਹੇ, ਕਿਡਨੀਜ਼ ਕਰ ਰਹੇ ਹਾਂ, ਹਰ ਤਰ੍ਹਾਂ ਦਾ ਟਰਾਂਸਪਲਾਂਟ। ਹਾਰਟ ਟਰਾਂਸਪਲਾਂਟ ਬਹੁਤ ਜਲਦੀ ਸ਼ੁਰੂ ਹੋ ਜਾਏਗਾ, ਸਾਨੂੰ ਸਰਕਾਰ ਵੱਲੋਂ ਪਰਮਿਸ਼ਨ।